ਹਾਂਜੀ ਵੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਬਈ ਪਤਾ ਵੀ ਆਪਾਂ ਹਰ ਰੋਜ਼ ਮੰਡੀਆਂ ਦੇ ਰੇਟ ਅਪਡੇਟ ਕਰਦੇ ਆਂ, ਤੇ ਬਹੁਤ ਹੀ ਭਰਾਵਾਂ ਦੇ ਸਵਾਲ ਆ ਰਹੇ, ਕਹਿੰਦੇ ਬਈ ਕਣਕ ਦਾ ਰੇਟ ਲਗਾਤਾਰ ਹੀ ਕਿਉਂ ਅੱਪ ਜਾ ਰਿਹਾ ਹੈ? ਵੀ ਅੱਗੇ ਤਾਂ ਸੀਜ਼ਨ ਜਦੋਂ ਖਤਮ ਹੁੰਦਾ ਸੀ, ਰੇਟ ਘਟਣ ਲੱਗ ਜਾਂਦੇ ਸੀ, ਪਰ ਇਸ ਵਾਰ ਤਾਂ ਉਲਟੀ ਗੰਗਾ ਵਹਿ ਰਹੀ ਹੈ। ਰੇਟ ਘਟਣ ਦੀ ਥਾਂ ਰੇਟ ਤਾਂ ਵਧੀ ਜਾਂਦੇ ਆ, ਵੀ ਇਹਦੇ ਪਿੱਛੇ ਕਾਰਨ ਕੀ ਹੈ? ਵੈਸੇ ਤਾਂ ਬਈ ਇਹ ਸਵਾਲ ਪੁੱਛਣ ਵਾਲਾ ਨਹੀਂ, ਕਿਉਂਕਿ ਜਵਾਬ ਤੁਹਾਡੇ ਅੱਗੇ ਆ, ਤੁਸੀਂ ਵੇਖ ਕੇ ਹਟੇ ਆ ਜਵਾਬ ਨੂੰ। ਤੇ ਪਰ ਜਿਹੜਾ ਬੰਦਾ ਮੰਨ ਕੇ ਦਿਹਾੜੀਦਾਰ ਬੰਦਾ ਜਾਂ ਜਿਹੜਾ ਕੋਈ ਨੌਕਰੀ ਪੇਸ਼ੇ ਵਾਲਾ ਬੰਦਾ ਹੈ, ਉਹਦੇ ਸਵਾਲ ਦਾ ਜਵਾਬ ਦੇਣਾ ਵਾਜਬ ਬਣਦਾ। ਹੁਣ ਬਈ ਗੱਲ ਇਹ ਹੈ ਵੀ ਜੇ ਤੁਸੀਂ ਸਵਾਲ ਦਾ ਜਵਾਬ ਲੈਣਾ ਹੈ, ਤੁਹਾਡੇ ਸ਼ਹਿਰ ਤੇ ਜਿਹੜਾ ਵੀ ਸ਼ਹਿਰ ਲੱਗਦਾ ਹੋਵੇ, ਉਹਦੇ ਆਸੇ-ਪਾਸੇ ਕੋਈ ਸ਼ੈਲਰ ਹੋਣਗੇ ਜਾਂ ਗਡਾਊਨ ਹੋਣਗੇ, ਉਹਨਾਂ 'ਚ ਗੇੜਾ ਮਾਰ ਆਇਓ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਉੱਥੇ ਹੀ ਮਿਲ ਜੂਗਾ। ਚੱਕਰ ਬਈ ਬਣਿਆ ਇਹ, ਨਾ ਤਾਂ ਹਾਲ ਦੀ ਘੜੀ ਕੋਈ ਐਕਸਪੋਰਟ ਆ, ਕਿਉਂਕਿ ਟੈਰਿਫ ਲਾਇਆ ਹੋਇਆ ਗੌਰਮੈਂਟ ਨੇ। ਜਿਹੜਾ ਆਪਾਂ ਪਿੱਛੇ ਸਿਚੁਏਸ਼ਨ ਬਣੀ ਸੀਗੀ, ਉਹਦੇ ਕਰਕੇ ਟੈਰਿਫ ਲਾਤਾ ਸੀ ਗੌਰਮੈਂਟ ਨੇ, ਫੂਡ ਸਿਕਿਉਰਿਟੀ ਕਰਕੇ 20% ਟੈਰਿਫ ਲੱਗ ਗਿਆ ਸੀ। ਹੁਣ ਉਹ ਐਕਸਪੋਰਟ ਵਾਲਾ ਸੀਨ ਤਾਂ ਬਣ ਨਹੀਂ ਰਿਹਾ, ਘਰੇਲੂ ਬਾਜ਼ਾਰ 'ਚ ਖਪਤ ਐਡੀ ਹੈ ਨਹੀਂ ਗੀ, ਤੇ ਫਿਰ ਕਣਕ ਗਈ ਕਿੱਧਰ? ਕਣਕ ਗਈ ਜੀ ਸੀਡ ਦੇ ਨਾਮ ਦੇ ਉੱਤੇ ਜਿਹੜੀ ਖਰੀਦੀ ਪਈ ਆ। ਉਹਦੇ ਵਿੱਚ ਹੁਣ ਤੁਸੀਂ ਐਵੇਂ ਡੀਲਰਾਂ ਨੂੰ ਗਾਲਾਂ ਕੱਢੀ ਜਾਓ, ਇਹ ਤਾਂ ਵਿਚਾਰੇ ਕੋਈ 10-10, 20-20 ਹਜ਼ਾਰ ਗੱਟਾ ਲਾਉਣ ਵਾਲੇ ਆ। ਵੈਸੇ ਤਾਂ ਸੀਡ ਦੇ ਉੱਤੇ ਇੰਨਾ ਗੱਟਾ ਲੱਗਦਾ ਨਹੀਂ ਹੁੰਦਾ। ਉਹਦਾ ਦੇਖੋ ਹੁਣ ਕੀ ਹੈ, ਮਹਿਕਮੇ ਨੇ ਵੈਸੇ ਰੇਡਾਂ ਰੂਡਾਂ ਵੀ ਵਾਹਵਾ ਕੀਤੀਆਂ ਸੀ, ਪਰਚੇ ਪੁਰਚੇ ਦਾ ਨਹੀਂ ਪਤਾ ਵੀ ਕੀ ਬਣਿਆ, ਕਿਸੇ ਤੇ ਦਿੱਤਾ ਕਿ ਨਹੀਂ ਦਿੱਤਾ, ਉਹ ਗੱਲ ਵੱਖਰੀ ਹੈ। ਪਰ ਇਹ ਸੀਡ ਦੇ ਨਾਮ 'ਤੇ ਉਹਨਾਂ ਨੇ ਚਲੋ ਸਟਾਕ ਕਰ ਲਿਆ, ਪਰ ਇਹਦੇ ਵਿੱਚ ਬਹੁਤ ਵੱਡੇ ਪਲੇਅਰ ਹੈ ਜਿਨ੍ਹਾਂ ਨੇ ਕਣਕ ਦੀ ਸਟਾਕਿੰਗ ਕੀਤੀ ਹੈ। ਜਿਵੇਂ ਸੇਬ ਦੇ ਵਿੱਚ ਸਟਾਕਿੰਗ ਹੁੰਦੀ ਸੀ ਜਾਂ ਗੰਢੇ ਵਿੱਚ ਸਟਾਕਿੰਗ ਹੁੰਦੀ ਸੀ, ਉਵੇਂ ਐਤਕੀ ਕਣਕ ਦੇ ਵਿੱਚ ਹੋਈ ਹੈ, ਤੇ ਤਾਂ ਹੀ ਰੇਟ ਵੱਧਦੇ ਜਾ ਰਹੇ ਹੈ। ਹੁਣ ਜੇ ਤੁਸੀਂ ਆਖੋ ਵੀ ਇਹ ਰੇਟ ਘਟਣਗੇ, ਇਹ ਰੇਟ ਨਹੀਂ ਘਟਣਗੇ, ਇਹ ਪੈਰਲਲ ਹਾਲ ਦੀ ਘੜੀ ਚੱਲਣਗੇ। ਜਿੰਨਾ ਚਿਕਰ ਸਰਕਾਰ ਕੋਈ ਆਪਦਾ ਵਿੱਚ ਇਹਦੇ 'ਚ ਦਖਲਅੰਦਾਜ਼ੀ ਨਹੀਂ ਕਰਦੀ, ਓਨਾ ਚਿਕਰ ਇਹ ਰੇਟ, ਕਿਉਂਕਿ ਜਿੰਨਾ ਚਿਕਰ ਸਰਕਾਰ ਦੀ ਦਖਲਅੰਦਾਜ਼ੀ ਇਹ ਸਿਸਟਮ ਦੇ ਵਿੱਚ ਹੈ ਨਹੀਂ ਗੀ, ਓਨਾ ਚਿਕਰ ਤਾਂ ਇਹਨੇ ਐਂ ਹੀ ਚੱਲਣਾ। ਹਰੇਕ DFSO ਨੂੰ ਪਤਾ ਵੀ ਮੇਰੇ ਆਸੇ-ਪਾਸੇ ਕਿੰਨੀ ਕਣਕ ਪਈ ਹੈ, ਕਿੰਨੀ ਪੈਦਾਵਾਰ ਹੋਈ ਹੈ, ਸਭ ਗੱਲ ਦਾ ਪਤਾ ਹੈ। ਇਸ ਵਾਰ ਤਾਂ ਬੰਪਰ ਝਾੜ ਹੋਇਆ ਸੀ, ਇਸ ਵਾਰ ਤਾਂ ਰੇਟ ਵਧਣਾ ਚਾਹੀਦਾ ਹੀ ਨਹੀਂ ਸੀ, ਕਿਉਂਕਿ ਬਾਹਰਲੀ ਕੋਈ ਐਡੀ ਡਿਮਾਂਡ ਨਹੀਂ। ਜਿਹੜੇ ਸੀਨ ਕ੍ਰੀਏਟ ਕੀਤੇ ਜਾਂਦੇ ਵੀ ਬਾਹਰ ਡਿਮਾਂਡ ਹੈ, ਨਹੀਂ ਬਈ, ਸਟਾਕਿੰਗ ਵੱਧ ਹੋਈ ਹੈ, ਇਹਦੇ ਕਰਕੇ ਰੇਟ ਵਧ ਰਿਹਾ, ਹੋਰ ਕੋਈ ਦਿੱਕਤ ਨਹੀਂ ਗੀ। ਮਾਰਕੀਟ ਵੀ ਸਥਿਰ ਹੈ, ਕੋਈ ਐਡਾ ਖਾਸ ਚੱਕਰ ਨਹੀਂ ਗਾ। ਰੇਟ ਸਿਰਫ ਵਧਿਆ, ਉਹ ਵਧਿਆ ਸਿਰਫ ਸਟਾਕਿੰਗ ਕਰਕੇ, ਹੋਰ ਕਿਸੇ ਕਰਕੇ।